ਬੁਢਲਾਡਾ ਹਲਕੇ ਤੋਂ ਕਾਂਗਰਸ ਦੇ ਵੱਲੋਂ ਰਣਜੀਤ ਕੌਰ ਭੱਟੀ ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਹਲਕੇ ਵਿੱਚ ਬਗਾਵਤੀ ਸੁਰ ਉੱਠਣੇ ਸ਼ੁਰੂ ਹੋ ਗਏ ਨੇ। ਇਲਾਕੇ ਦੇ ਕਾਂਗਰਸੀ ਵਰਕਰਾਂ ਵਿੱਚ ਭੱਟੀ ਦੇ ਖਿਲਾਫ ਕਾਫੀ ਰੋਸ ਪਾਇਆ ਜਾ ਰਿਹਾ ਹੈ। ਵਰਕਰਾਂ ਦੀ ਮੰਗ ਹੈ ਕਿ ਰਣਜੀਤ ਕੌਰ ਭੱਟੀ ਦੀ ਟਿਕਟ ਕੈਂਸਲ ਕਰਕੇ ਕਿਸੇ ਹੋਰ ਉਮੀਦਵਾਰ ਨੂੰ ਦਿੱਤੀ ਜਾਵੇ। ਵਰਕਰਾਂ ਦਾ ਕਹਿਣਾ ਹੈ ਕਿ ਰਣਜੀਤ ਕੌਰ ਭੱਟੀ ਨੇ 2012 ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦਾ ਵਿਰੋਧ ਕੀਤਾ ਸੀ। ਜੇਕਰ ਪਾਰਟੀ ਨੇ ਇਸ ਦੀ ਟਿਕਟ ਨਹੀਂ ਕੱਟੀ ਤਾਂ ਇਸ ਦਾ ਸਾਰੇ ਕਾਂਗਰਸੀ ਵਰਕਰਾਂ ਵੱਲੋਂ ਵਿਰੋਧ ਕੀਤਾ ਜਾਵੇਗਾ।
ਉਹਦੇ ਬਾਰੇ ਇਹੀ ਜਾਣਨਾ ਚਾਹੁੰਦੇ ਹਾਂ ਜੀ, ਉਹ ਪਿੰਡਾਂ 'ਚ ਬਿਲਕੁਲ ਵੀ ਨਹੀਂ ਜਾਂਦੇ ਤੇ ਪੀਪੀ ਨਾਲ ਸੰਬੰਧ ਸੀ। ਉਹ ਪੀਪੀ ਵਾਲੇ ਬੰਦਿਆਂ ਨੂੰ ਹੀ ਫੋਨ ਕਰ ਰਹੇ ਨੇ, ਕਾਂਗਰਸ ਵਰਕਰ ਨੂੰ ਕਿਸੇ ਨੂੰ ਫੋਨ ਨਹੀਂ ਕਰਿਆ ਹਜੇ ਤੱਕ ਉਹਨਾਂ ਨੇ। ਤੇ ਨਾ ਉਹ ਪਿੰਡਾਂ 'ਚ ਗਏ ਨੇ ਹਜੇ, ਇੱਕ ਦੋ ਪਿੰਡਾਂ 'ਚ ਹੀ ਗਏ ਨੇ, ਨਾ ਉਹਨਾਂ ਦੇ ਕੋਈ ਇਸ਼ਤਿਹਾਰ ਲੱਗੇ ਨੇ। ਹੁਣ ਹਾਈ ਕਮਾਂਡ ਤੋਂ ਇਹੀ ਮੰਗ ਕਰਦੇ ਹਾਂ ਜੀ, ਕੈਪਟਨ ਸਾਹਿਬ ਦਾ ਨੁਕਸਾਨ ਨਾ ਹੋਵੇ। ਅਸੀਂ ਉਹਨਾਂ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਹਾਂ ਤੇ ਉਹ ਸਾਡੇ ਜ਼ਿਮੀਂਦਾਰਾਂ ਵਾਸਤੇ ਬਹੁਤ ਕੁਝ ਕਰਿਆ ਸੀ, ਪਾਣੀਆਂ ਦੇ ਰਾਖੇ ਸੀਗੇ ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਇੱਥੇ ਵਧੀਆ ਯੋਗ ਉਮੀਦਵਾਰ ਦਿੱਤਾ ਜਾਵੇ ਤਾਂ ਕਿ ਉਹ ਮੁੱਖ ਮੰਤਰੀ ਬਣ ਜਾਣ।
ਇੱਥੋਂ ਤਾਂ ਕੀ ਹੋਊਗਾ ਇੱਥੇ?
ਇੱਥੇ ਤਾਂ ਫਿਰ ਵੋਟਰਾਂ ਦੇ ਸਾਰੇ ਆ ਜੀ, ਜਦੋਂ ਕਿਸੇ ਨਾਲ ਸੰਬੰਧ ਨਾ ਹੋਵੇ ਤਾਂ ਤੁਹਾਨੂੰ ਪਤਾ ਹੀ ਹੈ ਪਿਛਲਾ ਹਾਲ ਹੀ ਹੋਊਗਾ ਜੀ। 10 ਸਾਲਾਂ ਤੋਂ ਅਸੀਂ ਚਲਾਨ ਕਟਾ ਰਹੇ ਹਾਂ ਮੋਟਰਸਾਈਕਲਾਂ ਦੇ, ਜਦੋਂ ਪਤਾ ਲੱਗ ਜਾਂਦਾ ਵੀ ਇਹ ਕਾਂਗਰਸੀ ਨੇ, ਉਹਦੀ ਚਲਾਨ ਕੱਟ ਦਿੰਦੇ ਨੇ, ਫਿਰ ਉਹੀ ਹਾਲ ਦੁਬਾਰੇ ਹੋਣਾ ਜੀ। ਮਨਪ੍ਰੀਤ Badal ਦੀ ਪਾਰਟੀ ਨੇ ਹੀ ਪਾਇਆ ਸੀ, ਪੀਪੀ ਨੇ ਹੀ ਇੰਨੀ ਵੋਟ ਤੋੜੀ, 30,000, 28,000, ਉਹ ਸਾਰੀ ਕਾਂਗਰਸ ਦੀ। ਖੁਸ਼ ਤਾਂ ਹੁਣ ਤੁਸੀਂ ਚਿਹਰੇ ਦੇਖ ਰਹੇ ਹੋ ਜੀ, ਕਿੰਨੇ ਖੁਸ਼ ਨੇ। ਪਾਰਟੀ ਦੇ ਜ਼ੋਰ ਤੇ ਭਾਵੇਂ ਵੋਟ ਪਾਈ ਜੀ, ਊਂ ਇਹਨਾਂ ਤੇ ਤਾਂ ਕੋਈ ਖੁਸ਼ ਨਹੀਂ ਹੈਗਾ ਜੀ।
ਸਾਨੂੰ ਉਹਦੇ ਬਾਰੇ ਉਹ ਤੋਂ ਕੋਈ ਉਮੀਦ ਨਹੀਂ ਹੈਗੀ ਜੀ। ਪਿਛਲੀ ਵਾਰ ਵੀ ਸਾਡੇ ਨਾਲ 2012 ਚ ਇਹੀ ਬਣਿਆ ਸੀ। ਇਹ ਪੀਪੀ ਪਾਰਟੀ ਵੱਲੋਂ ਹੋਈ ਸੀ ਰਣਜੀਤ ਕੌਰ ਭੱਟੀ ਇੱਥੇ ਉਮੀਦਵਾਰ। ਇਹੀ ਸਾਡੀ ਜੜ੍ਹਾਂ 'ਚ ਬੈਠੀ ਸੀ ਇੱਥੇ ਪਿਛਲੀ ਵਾਰ ਵੀ, ਤੇ ਐਤਕੀ ਫਿਰ ਇਸੇ ਨੂੰ ਕੋਈ ਬਗੈਰ ਸੋਚੇ ਸਮਝੇ ਇਹਨੂੰ ਫਿਰ ਟਿਕਟ ਦੇਤੀ ਇੱਥੋਂ। ਤੇ ਐਤਕੀ ਫਿਰ ਸਾਨੂੰ ਇਹ ਲੱਗਦਾ ਵੀ ਐਤਕੀ ਫਿਰ ਸਾਨੂੰ ਨਿਰਾਸ਼ਾ ਮਿਲੂਗੀ ਇਸ ਸੀਟ ਤੋਂ। ਸਾਨੂੰ ਇਹ ਐਡੀ ਉਮੀਦ ਨਹੀਂ ਸੀ ਪਾਰਟੀ ਤੋਂ ਵੀ ਇਹ ਉਹਨੂੰ ਟਿਕਟ ਦੇ ਦੇਣਗੇ ਇੱਥੋਂ। ਜਿਹੜੇ ਇੱਥੇ ਦਿਨ ਰਾਤ ਵਰਕਰ ਕੰਮ ਕਰਦੇ ਨੇ ਜਾਂ ਪਾਰਟੀ ਨਾਲ ਜੁੜੇ ਹੋਏ ਨੇ ਦਿਨ ਰਾਤ, ਉਹਨਾਂ ਨੂੰ ਨਿਰਾਸ਼ਾ ਪਈ ਹੈ ਸਾਨੂੰ ਇਹ। ਜੇ ਹਾਈ ਕਮਾਨ ਨੇ ਨਾ ਇਸ ਸੀਟ ਬਾਰੇ ਦੁਬਾਰੇ ਸੋਚਿਆ ਤਾਂ ਅਸੀਂ ਸਖਤ ਫੈਸਲਾ ਲਵਾਂਗੇ ਇਸ ਸੀਟ ਬਾਰੇ। ਅਸੀਂ ਇਹਦੇ ਬਾਰੇ ਇੰਨਾ ਉਹ ਸੋਚਾਂਗੇ ਕਿ ਇਹ ਜਿਹੜਾ ਉਮੀਦਵਾਰ ਸਾਨੂੰ ਪਾਰਟੀ ਨੇ ਦਿੱਤਾ ਹੈ, ਇਹ ਬਹੁਤ ਉਹ ਹੈ, ਆਪ 'ਚ ਅਫਸਰਸ਼ਾਹੀ 'ਚ ਪੈਰ ਰੱਖਦੇ ਨੇ ਸਾਰਾ ਦਿਨ, ਸਾਰਾ ਉਹ ਕਰਦੇ ਨੇ ਇਹ। ਪਰ ਅਸੀਂ ਇਸ ਪਾਰਟੀ ਨੂੰ ਦੁਬਾਰੇ ਫਿਰ ਇਹੀ ਮੰਗ ਕਰਦੇ ਹਾਂ ਹਾਈ ਕਮਾਂਡ ਤੋਂ ਕਿ ਇੱਥੇ ਉਮੀਦਵਾਰ ਬਦਲਿਆ ਜਾਵੇ। ਜੇ ਉਮੀਦਵਾਰ ਨਾ ਬਦਲਿਆ ਗਿਆ ਤਾਂ ਅਸੀਂ ਵੱਡਾ ਕੋਈ ਫੈਸਲਾ ਲੈ ਕੇ ਇਸ ਉਮੀਦਵਾਰ ਦਾ ਵਿਰੋਧ ਕਰਾਂਗੇ। ਖੜੇ ਅਸੀਂ ਕਾਂਗਰਸ ਪਾਰਟੀ ਨਾਲ, ਕੈਪਟਨ ਸਾਹਿਬ ਨਾਲ ਹੀ ਖੜੇ ਹਾਂ ਅਸੀਂ।
ਸਾਰੇ ਜੀ ਇਹ ਪੀਪੀ ਪਾਰਟੀ ਦਾ ਨਾਲ ਹੀ ਸੰਬੰਧ ਰੱਖਦੇ ਨੇ। ਹਾਸਨਪੁਰ ਤੋਂ ਸਾਬਕਾ ਸਰਪੰਚ ਬੋਲਦਾ ਬਿੱਕਰ। ਤੇ ਉੱਥੇ ਜਾ ਕੇ ਦੋ ਬੰਦਿਆਂ ਕੋਲੇ ਗਏ ਨੇ, ਹਲੇ ਤੱਕ ਫੋਨ ਨਹੀਂ ਕਰਿਆ ਮੈਨੂੰ। ਤੇ ਬਾਕੀ 15 ਸਾਲ ਹੋ ਗਏ ਜੀ, ਅੱਜ ਤੱਕ ਕਾਂਗਰਸ ਪਾਰਟੀ ਦੀ ਵੋਟ ਨਹੀਂ ਘਟੀ, ਉੱਥੇ 50 ਵੋਟਾਂ ਵੱਧਦੀਆਂ ਨੇ।
15 ਸਾਲ ਹੋ ਗਏ ਤੇ ਐਤਕੀ ਵਾਰੀ ਸਮਝ ਲੈ ਵੋਟ ਘਟੂਗੀ। ਉਹ ਬੰਦੇ ਜਿਹੜੇ ਪੱਕੇ ਕਾਂਗਰਸੀ ਨੇ, ਅਸੀਂ ਸਾਡਾ ਪਿਓ ਦਾਦਾ ਕਾਂਗਰਸ ਨਾਲ ਖੜਾ ਹੈ। ਸਾਨੂੰ ਹਲੇ ਤੱਕ ਇਹਨੇ ਪੁੱਛਣ ਵਾਲੀ ਤਾਂ ਵੱਡੀ ਗੱਲ ਰਹੀ, ਸਾਨੂੰ ਫੋਨ ਨਹੀਂ ਕਰਿਆ ਕਿਸੇ ਬੰਦੇ ਨੂੰ ਕਾਂਗਰਸੀ ਨੂੰ ਭੱਟੀ ਸਾਹਿਬ ਨੇ। ਜੀ ਕੀ ਪਤਾ ਹੁਣ ਉਹਦਾ ਵੱਡੇ ਲੋਕਾਂ ਨਾਲ ਹੀ ਨੇਤਾ, ਸਾਡੇ ਗਰੀਬਾਂ ਨਾਲ ਕੋਈ ਨੇਤਾ ਨਹੀਂ ਉਹਦਾ।
ਜੇ ਕਿਸੇ ਜੇ
ਖਈ ਇਸ ਗੱਲ ਦਾ ਹੋਊਗਾ ਜੀ। ਮੇਰੇ ਪਿੰਡ ਦੇ ਵਿੱਚ 15 ਸਾਲ ਹੋ ਗਏ, ਪਿਛਲਾ ਰਿਕਾਰਡ ਕੱਢ ਲਓ ਜੇ ਕਾਂਗਰਸ ਦੀ ਵੋਟ ਘਟੀ ਹੋਵੇ। ਦੋ ਵਾਰ Badal ਦੀ ਦੋਏ ਵਾਰੀ ਵੋਟ ਨਹੀਂ ਘਟੀ ਹਸਨਪੁਰ ਚ।
ਇਸ ਵਾਰ ਕੀ ਲੱਗਦਾ ਤੁਹਾਨੂੰ?
ਇਸ ਵਾਰ ਤਾਂ ਜੀ ਉਮੀਦਵਾਰ ਸਾਡੇ ਕੋਲੇ ਵਧੀਆ ਨਹੀਂ। ਪਿਛਲੀ ਵਾਰੀ ਇਹ ਪੀਪੀ ਪਾਰਟੀ ਹੋਣ ਕਰਕੇ, ਬੀਬੀ ਕਰਕੇ ਵੋਟ ਘਟ ਗਈ, ਇਹਦੇ ਅਸ ਹਾਰ ਗਿਆ ਸਾਡਾ।
ਪਿਛਲੇ ਵਾਰੀ ਸੀ।
ਇਹਦਾ ਕਾਂਗਰਸ ਦਾ ਕੋਈ ਨੁਕਸਾਨ ਨਹੀਂ ਹੋਇਆ। ਇਹੀ ਮੰਗ ਕਰਦੇ ਆ ਜੀ, ਜਿਹੜਾ ਸਾਡੇ ਉਮੀਦਵਾਰ ਇਹ ਲਾਣਾ ਸਾਡੇ ਇਹ ਫਿੱਟ ਨਹੀਂ ਗਰੀਬ ਜਨਤਾ ਦੇ।
ਪਿਛੋਕੜ ਜੀ ਜੱਦੀ ਦਾ ਸੀ, ਇਹਨਾਂ ਨੂੰ ਬਿਲਕੁਲ ਹੀ ਜਾਣਦੇ ਨਹੀਂ, ਰੂਹ ਤੋਂ ਵੀ ਜਾਣੂ ਨਹੀਂ ਹੈਗੇ। ਦੂਜੇ ਨੰਬਰ ਤੇ ਇਹ ਕਾਂਗਰਸ ਪਾਰਟੀ 'ਚ ਬਿਲਕੁਲ ਪਹਿਲਾਂ ਕਦੇ ਅਸੀਂ ਦੇਖ ਸੇ। ਮੇਰੀ ਘੱਟ ਤੋਂ ਘੱਟ 40 ਸਾਲ ਦੀ ਉਮਰ ਦੀ ਪਾਰਟੀ 'ਚ ਕੰਮ ਕਰਦੇ ਦੀ ਹੋ ਗਈ। ਹੁਣ ਮੈਂ ਮੌਜੂਦਾ ਪ੍ਰਧਾਨ ਆ ਇਕਾਈ ਦਾ ਤੇ ਗਾਗੋਵਾਲ ਸਾਹਿਬ ਦਾ ਭਾਣਜਾ ਨੇੜੇ ਆ, ਜੱਦੀ ਕਾਂਗਰਸੀ ਆ। ਅਸੀਂ ਤਾਂ ਇਹਨਾਂ ਨੂੰ ਕਦੇ ਦੇਖਿਆ ਹੀ ਨਹੀਂ ਜੀ ਪਿੰਡਾਂ 'ਚ ਤਾਂ ਕਦੇ ਪਾਰਟੀ ਦੇ ਵਿੱਚ, ਕਦੇ ਮੀਟਿੰਗ 'ਚ ਕਿਸੇ 'ਚ। ਦੂਜੇ ਨੰਬਰ ਤੇ ਜੀ ਇਹ ਟਿਕਟ ਜੇ ਕਿਸੇ ਪੱਕੇ ਕਾਂਗਰਸੀ ਨੂੰ ਦਿੱਤੀ ਜਾਂਦੀ ਤਾਂ ਬਹੁਤ ਚੰਗੀ ਗੱਲ ਸੀ। ਹੁਣ ਸਾਨੂੰ ਕੋਈ ਉਮੀਦ ਨਹੀਂ ਰਹੀ ਇਹ ਗੱਲ ਦੀ। ਮੈਨੂੰ ਜੀ ਬਾਹਰ ਦਾ ਤਾਂ ਪਤਾ ਨਹੀਂ, ਆਮਦਪੁਰ ਪਿੰਡ ਦੇ ਵਿੱਚੋਂ ਘੱਟ ਤੋਂ ਘੱਟ 800 ਵੋਟ ਕਾਂਗਰਸ ਦੀ ਵੱਧਦੀ ਆ ਆਏ ਇਲੈਕਸ਼ਨ ਦੇ ਵਿੱਚ। ਇਸ ਟਾਈਮ ਦੇ ਵਿੱਚ ਕੋਈ ਕਾਂਗਰਸੀ ਕਿਸੇ ਦੇ ਨਾਲ ਨਹੀਂ ਤੁਰਿਆ, ਕੋਈ ਕਾਂਗਰਸੀ ਦੇ ਕੋਈ ਘਰੇ ਨਹੀਂ ਗਿਆ, ਕੋਈ ਹਾਲਤ ਕਿਸੇ ਨਾਲ ਗੱਲਬਾਤ ਨਹੀਂ। ਅਸੀਂ ਪਾਰਟੀ ਦੇ ਨਾਲ ਖੜੇ ਹਾਂ, ਪਾਰਟੀ ਨਾਲ ਹੀ ਰਹਾਂਗੇ ਤੇ ਪਾਰਟੀ ਨੇ ਫੈਸਲਾ ਬਿਲਕੁਲ ਸੋਚ ਵਿਚਾਰ ਕੇ ਨਹੀਂ ਕੀਤਾ। ਆਪ ਹੀ ਨਹੀਂ ਗਏ ਹਾਲਤ ਕਿਸੇ ਲਈ, ਕਿਸੇ ਨੂੰ ਜਾਣਦੇ ਨਹੀਂ। ਜੇ ਕਿਸੇ ਨੂੰ ਜਾਣਦੇ ਹੋਣ ਕਿਸੇ ਕਾਂਗਰਸੀ ਨੂੰ ਫੇਰ ਹੀ ਉਸ ਲਈ ਜਾਣਾ। ਇਹ ਪੀਪਲ ਪਾਰਟੀ 'ਚ ਰਹੇ ਨੇ, ਉਹਨਾਂ ਦੇ ਇੱਕ ਦੋ ਬੰਦੇ ਦੇ ਘਰੇ ਜਾਂਦੇ ਨੇ, ਜਾ ਕੇ ਉਹ ਪੁੱਠੇ ਮੋੜ ਦਿੰਦੇ ਨੇ ਇੱਕ ਅੱਧੇ ਬੰਦੇ ਲਵੇ ਲਿਜਾ ਕੇ। ਕੱਲ ਵੀ ਸਾਡੇ ਆਨੰਦਪੁਰ ਪਿੰਡ ਦੇ ਵਿੱਚ ਰਾਤ ਗਏ ਨੇ, ਇੱਕ ਦੋ ਬੰਦਿਆਂ ਲਵੇ ਘਰੇ ਜਾ ਕੇ ਪੁੱਠੇ ਮੁੜੇ। ਇਹਦੇ ਵਿੱਚ ਤਾਂ ਜੀ ਕੋਈ ਮੈਂ ਖੁਸ਼ ਨਹੀਂ ਦੇਖਿਆ ਕਾਂਗਰਸੀ, ਬਾਹਰ ਦਾ ਸਾਨੂੰ ਪਤਾ ਨਹੀਂ। ਤਾਂ ਇਹੀ ਕਰਦੇ ਆ ਜੀ, ਕਾਂਗਰਸ ਦੀ ਜਿੱਤ ਹੋਵੇ ਪੂਰੀ, ਕੋਈ ਚੰਗਾ ਵਧੀਆ ਕੋਈ ਸੋਚ ਵਿਚਾਰ ਕੇ ਫੈਸਲਾ ਕੀਤਾ ਜਾਵੇ।
ਮਾਨਸਾ ਤੋਂ ਅਮਰਜੀਤ ਮਾਖਾ ਦੀ ਰਿਪੋਰਟ, Jagat Sewak Web TV.
Audio Jungle.